ਸਵਿਗਾਨ ਰਿਪਬਲਿਕ ਡੇ ਤੇ ਕਾਂਗਰਸ ਪਾਰਟੀ ਨੇ 1930 ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ ਨੈਸ਼ਨਿਸਟ ਲੋਕਾਂ ਨੂੰ ਦੇਸ਼ ਚਾਹੁਣ ਵਾਲੇ ਲੋਕਾਂ ਨੂੰ ਪਬਲਿਕ ਨੂੰ ਅਪੀਲ ਕੀਤੀ ਸੀ ਘਰ ਘਰ ਤਿਰੰਗਾ ਲਾ 1930 ਦੇਸ਼ ਆਜ਼ਾਦ ਹੋਇਆ ਉਦੋਂ ਤੇ ਅੱਜ ਕਾਲਾ ਜੀ ਦਮਕਰ ਜੀ ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ ਗੱਲਾਂ ਕਰਦੇ ਆ ਵੀ ਤਿਰੰਗਾ 26 ਜਨਵਰੀ ਨੂੰ ਸੀ ਇਹ ਆ ਕਰਾਂਗੇ ਆ ਫਿਰਦੇ ਆ ਆ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ ਕੀ ਕਰ ਲਿਆ ਕਿਸੇ ਨੇ ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ ਦੇਸ਼ ਲਈ ਸਭ ਕੁਝ ਆਜਰਾ ਪਰ ਪਿੱਛੇ ਨਹੀਂ ਹਟਾਂਗੇ ਹੁਣ ਬੰਦਾ ਦਿਨ ਸਾਰੇ ਦੇਸ਼ ਦੇ ਵਿੱਚ بڑے ਉਸਤਾਦ ਦੇ ਨਾਲ ਗੰਨਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਅੱਜ ਦੇ ਦਿਨ ਸਾਡੇ ਭਾਰਤ ਦਾ ਸੰਵਿਧਾਨ ਬਣਿਆ ਸੀ ਉਸ ਸਰਦਾਰਨ ਦੇ ਤਹਿਤ ਹੀ ਸਾਡੇ ਦੇਸ਼ ਨੇ ਬੜੀ ਤਰੱਕੀ ਕੀਤੀ ਹੈ ਔਰ ਸਾਡੇ ਮੈਂਬਰ ਪਾਰਲੀਮੈਂਟ ਰਵਿੰਦਰ ਸਿੰਘ ਬਿੱਟੂ ਜੀ ਆਪਣੇ ਚੋਣਾਂ ਦੀ ਕੈਂਪੇਨ ਸ਼ੁਰੂ ਕਰਦੇ ਹੋਏ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰਾਂ ਤੇ ਲੋਕਾਂ ਨੂੰ ਨਾਲ ਲੈ ਕੇ ਪੂਰੇ ਸ਼ਹਿਰ ਦਾ ਇੱਕ ਰਾਉਂਡ ਘੱਡ ਰਹੇ ਨੇ ਪਰਵਰਕਾਂ ਨੂੰ ਸਹਿਯੋਗ ਕਰ ਰਹੇ ਨੇ ਤਾਕੇ ਆਉਣ ਵਾਲੇ ਜ਼ੋਨਾਂ ਦੇ ਵਿੱਚ ਪੰਜ ਮਹੀਨਿਆਂ ਚੋਣਾਂ ਦੇ ਵੱਧ ਤੋਂ ਵੱਧ ਮੋਟਰਾਂ ਚ 스타ਕ ਕੀ ਉਹਨਾਂ ਨੂੰ ਬਹੁਤ ਬੜਾ ਉਤਸ਼ਾਹ ਹੈ ਬੜਾ ਜੋਸ਼ ਹੈ ਸੈਂਟਰਲ ਹਲਕੇ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰ ਲੋਕ ਆ ਹਮਾ ਕੇ ਇੱਕ ਜ਼ਰੂਰਤਾਂ ਦੀ ਸ਼ਕਲ ਦੇ ਵਿੱਚ ਆ ਰਹੇ ਨੇ ਐਸਮ ਦਾ ਅੱਜ ਇੱਕ ਨਜ਼ਾਰਾ ਦੇਖਣ ਵਾਲਾ ਲੋਕ ਕਿੰਦਾ ਅੱਜ ਮੁੜ ਕੇ ਕਾਂਗਰਸ ਪਾਰਟੀ ਨਾਲ ਖੜਕਾਂ ਤੇ ਉਤਰ ਗਿਆ ਸਾਹਮਣੇ ਨਜ਼ਰ ਆ ਰਹੇ ਨੇ ਕਰੋੜਾਂ ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ ਤੇ ਕਾਂਗਰਸ ਪਾਰਟੀ ਨੇ 1930 ਚ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ ਨੈਸ਼ਨਲਿਸਟ ਲੋਕਾਂ ਨੂੰ ਦੇਸ਼ ਚਾਹੁਣ ਵਾਲੇ ਲੋਕਾਂ ਨੂੰ ਪਬਲਿਕ ਨੂੰ ਅਪੀਲ ਕੀਤੀ ਸੀ ਕਰ ਕਰ ਤਿਰੰਗਾ ਲਾ 1930 ਤੇ ਦੇਸ਼ ਆਜ਼ਾਦ ਹੋਇਆ ਉਦੋਂ ਤੇ ਅੱਜ ਕਾਲਾ ਜੀ ਦਮਕਰ ਜੀ ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ ਗੱਲਾਂ ਕਰਦੇ ਆ ਵੀ ਤਿਰੰਗਾ 26 ਜਨਵਰੀ ਨੂੰ ਸੀ ਇਹ ਕਰਾਂਗੇ ਆ ਫਿਰਦੇ ਆ ਆ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ ਕੀ ਕਰ ਲਿਆ ਕਿਸ ਨੇ ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ ਦੇਸ਼ ਲਈ ਸਭ ਕੁਝ ਆਜਰਾ ਪਰ ਪਿੱਛੇ ਨਹੀਂ ਹਟਾਂਗੇ ਹੁਣ ਇਹ ਅੰਦਾ ਦਿਨ ਸਾਰੇ ਦੇਸ਼ ਦੇ ਵਿੱਚ بڑے ਉਸਤਾਦ ਦੇ ਨਾਲ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਆਜ਼ਾਦੀ ਦੇ ਦਿਨ ਸਾਡੇ ਭਾਰਤ ਦਾ ਸੰਵਿਧਾਨ ਬਣਿਆ ਸੀ ਉਸ ਸੰਵਿਧਾਨ ਦੇ ਤਹਿਤ ਹੀ ਸਾਡੇ ਦੇਸ਼ ਨੇ ਬੜੀ ਤਰੱਕੀ ਕੀਤੀ ਹੈ ਪੁਰਾ ਸਾਡੇ ਮੈਂਬਰ ਪਾਰਲੀਮੈਂਟ ਰਮਨ ਸਿੰਘ ਬਿੱਟੂ ਜੀ ਆਪਣੇ ਚੋਣਾਂ ਦੀ ਕੈਂਪੇਨ ਸ਼ੁਰੂ ਕਰਦੇ ਹੋਏ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰਾਂ ਦੇ ਲੋਕਾਂ ਨੂੰ ਨਾਲ ਲੈ ਕੇ ਪੁਰਾ ਸਾਹਿਰ ਦਾ ਇੱਕ ਰਾਉਂਡ ਘੱਡ ਰਹੇ ਨੇ ਲੋਕਾਂ ਨੂੰ ਸਾਥਿਤ ਕਰ ਰਹੇ ਨੇ ਤਾਂ ਕਿ ਆਉਣ ਵਾਲੇ ਚੋਣਾਂ ਦੇ ਵਿੱਚ ਪਾਰਲੀਮੈਂਟਾਂ ਚੋਣਾਂ ਵਿੱਚ ਵੱਧ ਤੋਂ ਵੱਧ ਵੋਟਾਂ ਜਿੱਤ ਸਕੀ ਉਹਨਾਂ ਨੂੰ ਲੋਕਾਂ ਵਿੱਚ ਬੜਾ ਉਤਸ਼ਾਹ ਹੈ ਬੜਾ ਜੋਸ਼ ਹੈ ਸੈਂਟਰਲ ਹਲਕੇ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰ ਲੋਕ ਆ ਉਮਹਾ ਕੇ ਇੱਕ ਜ਼ਰੂਰਤਾਂ ਦੀ ਸ਼ੈਕਲ ਦੇ ਵਿੱਚ ਆ ਰਹੇ ਨੇ ਐ ਸਮਾਂ ਦਾ ਅੱਜ ਇੱਕ ਨਜ਼ਾਰਾ ਦੇਖਣ ਵਾਲਾ ਲੋਕ ਕਿੰਦਾ ਅੱਜ ਮੁੜ ਕੇ ਕਾਂਗਰਸ ਪਾਰਟੀ ਨਾਲ ਖੜਕਾਂ ਦੇ ਉੱਤਰ ਗਿਆ ਸਾਹਮਣੇ ਨਜ਼ਰ ਆ ਰਹੇ ਨੇ ਅੱਜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ ਤੇ ਕਾਂਗਰਸ ਪਾਰਟੀ ਨੇ 1930 ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ ਨੈਸ਼ਨਲਿਸਟ ਲੋਕਾਂ ਨੂੰ ਦੇਸ਼ ਚਾਹੁਣ ਵਾਲੇ ਲੋਕਾਂ ਨੂੰ ਪਬਲਿਕ ਨੂੰ ਅਪੀਲ ਕੀਤੀ ਸੀ ਕਰ ਕਰ ਤਿਰੰਗਾ ਲਾਓ 1930 ਦੇਸ਼ ਆਜ਼ਾਦ ਹੋਇਆ ਉਦੋਂ ਤੇ ਅੱਜ ਕਾਲਾ ਜੀ ਜਮਕਾਰ ਜੀ ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ ਗੱਲਾਂ ਕਰਦੇ ਆ ਵੀ ਤਿਰੰਗਾ 26 ਜਨਵਰੀ ਨੂੰ ਸੀ ਆ ਕਰਾਂਗੇ ਆ ਫਿਰਦੇ ਆ ਆ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ ਕੀ ਕਰ ਲਿਆ ਕਿਸੇ ਨੇ ਇਹ ਇੱਕ ਪ੍ਰਤੀਕ ਆ ਇਹ ਅਸੀਂ ਦੇਸ਼ ਨਹੀਂ ਜਾਨ ਤੱਕ ਦੇ ਦਾਂਗੇ ਦੇਸ਼ ਲਈ ਸਭ ਕੁਝ ਆਜ਼ਰਾ ਪਰ ਪਿੱਛੇ ਨਹੀਂ ਹਟਾਂਗੇ ਹੁਣ ਇਹ ਦਾ ਦਿਨ ਹੈ ਸਾਰੇ ਦੇਸ਼ ਦੇ ਵਿੱਚ بڑے ਉਸਤਾਦ ਦੇ ਨਾਲ ਗਨਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਅੱਜ ਦੇ ਦਿਨ ਸਾਡੇ ਭਾਰਤ ਦਾ ਸੰਵਿਧਾਨ ਬਣਿਆ ਸੀ ਉਹ ਸਰਦਾਰਾਂ ਦੇ ਤਹਿਤ ਹੀ ਸਾਡੇ ਦੇਸ਼ ਨੇ ਬੜੀ ਤਰੱਕੀ ਕੀਤੀ ਹੈ। ਉਹ ਸਾਡੇ ਮੈਂਬਰ ਪਾਰਲੀਮੈਂਟ ਰਮਨ ਸਿੰਘ ਬਿੱਟੂ ਜੀ ਆਪਣੇ ਚੋਣਾਂ ਦੀ ਕੈਂਪੇਨ ਸ਼ੁਰੂ ਕਰਦੇ ਹੋਏ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰਾਂ ਦੇ ਲੋਕਾਂ ਨੂੰ ਨਾਲ ਲੈ ਕੇ ਪੁਣਾ ਸ਼ਹਿਰ ਦਾ ਇੱਕ ਰਾਉਂਡ ਘੱਡ ਰਹੇ ਨੇ। ਵਰਕਰਾਂ ਨੂੰ ਸਾਥਿਤ ਕਰ ਰਹੇ ਨੇ ਤਾਂ ਕਿ ਆਉਣ ਵਾਲੇ ਚੋਣਾਂ ਦੇ ਵਿੱਚ ਪਾਰਲੀਮੈਂਟਾਂ ਚੋਣਾਂ ਵਿੱਚ ਵੱਧ ਤੋਂ ਵੱਧ ਬੋਟਾਂ ਜਿੱਤ ਸਕੀ ਉਹਨਾਂ ਨੂੰ। ਵਰਕਰਾਂ ਵਿੱਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਸੈਂਟਰਲ ਹਲਕੇ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਕੂਟਰ ਲੋਗ ਆ ਉਮ ਹਮਾ ਕੇ ਇੱਕ ਜਰੂਰਤਾਂ ਦੀ ਸ਼ਕਲ ਦੇ ਵਿੱਚ ਆ ਰਹੇ ਨੇ ਐਸਮ ਦਾ ਅੱਜ ਇੱਕ ਨਜ਼ਾਰਾ ਦੇਖਣ ਵਾਲਾ ਲੋਕ ਕਿੱਦਾਂ ਅੱਜ ਮੁੜ ਕੇ ਕਾਂਗਰਸ ਪਾਰਟੀ ਨਾਲ ਖੜਕਾਂ ਦੇ ਉੱਤਰ ਗਿਆ ਸਾਹਮਣੇ ਨਜ਼ਰ ਆ ਰਹੇ ਨੇ ਕਰੋੜ ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ ਤੇ ਕਾਂਗਰਸ ਪਾਰਟੀ ਨੇ 1930 ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ ਨੈਸ਼ਨਲ ਸ ਲੋਕਾਂ ਨੂੰ ਦੇਸ਼ ਚਾਹੁਣ ਵਾਲੇ ਲੋਕਾਂ ਨੂੰ ਪਬਲਿਕ ਨੂੰ ਅਪੀਲ ਕੀਤੀ ਸੀ ਕਰ ਕਰ ਤਿਰੰਗਾ ਲਾਓ 1930 ਦੇਸ਼ ਆਜ਼ਾਦ ਹੋਇਆ ਉਦੋਂ ਤੇ ਅੱਜ ਕਾਲਾ ਜੀ ਜਮਕਾਰ ਜੀ ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ ਗੱਲਾਂ ਕਰਦੇ ਆ ਵੀ ਤਿਰੰਗਾ 26 ਜਨਵਰੀ